ਕਿ ਪਿਛਲੇ ਲੰਬੇ ਸਬੇ ਤੋਂ ਬਰਸਾਤ ਨਾ ਹੋਣ ਕਾਰਨ ਜਿਹੜਾ ਵਾ ਉਹ ਕਣਕ ਦੀ ਫਸਲ ਤੇ ਹਾੜੀ ਦੀ ਹੋਰ ਫਸਲ ਦੇ ਉੱਤੇ ਜਿਹੜਾ ਵਾ ਉਹ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਸੀਗਾ ਖਾਸ ਕਰਕੇ ਬਰਾਂਡੀ ਏਰੀਆ ਦੇ ਵਿੱਚ ਕੰਢੀ ਏਰੀਆ ਦੇ ਵਿੱਚ ਇਹ ਤਾਂ ਬਹੁਤ ਜ਼ਿਆਦਾ ਜਿਹੜਾ ਜਿਹੜਾ ਵਾ ਇਹ ਤਾਂ ਅਚਾਨਕ ਹੁੰਦੀ ਸੁਭਾਉਣਾ ਸੀ ਕਿ ਆਲਰੇਡੀ ਬਰਸਾਤ ਅੱਜ ਪਈ ਹੈ ਬਹੁਤ ਵਧੀਆ ਸਹੀ ਸਭੀ ਤੇ ਪਈ ਹੈ ਤੇ ਜਿਹੜੀ ਜਿੱਥੇ ਕਿ ਪਾਣੀ ਦੇ ਦੀ ਲੋੜ ਸੀ ਕਿਉਂਕਿ ਇਸ ਵੇਲੇ ਜੇਕਰ ਪਾਣੀ ਕਿਸਾਨਾਂ ਨੂੰ ਦਿੱਤਾ ਜਾਂਦਾ ਤੇ ਇਹ ਬਰਸਾਤ ਨਹੀਂ ਪੈ ਜਾਂਦੀ ਤਾਂ ਉਹਦੇ ਨਾਲ ਕੀ ਹੈ ਕਿ ਫਸਲ ਡਿੱਗਣ ਦਾ ਸੰਭਾਵਨਾ ਰਹਿੰਦੀ ਹੈ ਕਿਉਂਕਿ ਜਿਹਦੇ ਨਾਲ ਕੋਈ ਛਿੜੀ ਹਵਾ ਵੀ ਚੱਲਦੀ ਆ ਸੋ ਇੱਕ ਜਿਹੜੀ ਬਰਸਾਤ ਜਿਹੜੀ ਹੈ ਇੱਕ ਹਾਰਦੀ ਵੀ ਫਸਲਾਂ ਵਾਸਤੇ ਬੜੀ ਇੱਕ ਲਾਈਵਨ ਸਾਭ ਤੋਂ ਹੋਵੇਗੀ ਇੱਕ ਖਾਸ ਗੱਲ ਨਹੀਂ ਰੱਖਣ ਦੀ ਗੱਲ ਹੈ ਕਿ ਕੁਝ ਜਿਹੜੇ ਸਾਡੇ ਨੀਵੇ ਲੱਗੇ ਆ ਖਾਸ ਕਰਕੇ ਗਦਾਸਪੁਰ ਜਿਹੜੀ ਦੇਖੀਏ ਸਾਡੇ ਕੁਝ ਜਿਹੜੇ ਬੇੜ ਦੇ ਲੱਗੇ ਆ ਉੱਥੇ ਸੇਮ ਦੇ ਕੋਈ ਸੇਮ ਦਾ ਕੋਈ ਪਾਣੀ ਜਮਾ ਹੋ ਜਾਂਦਾ ਉੱਥੇ ਸੋ ਉੱਥੇ ਥੋੜਾ ਖਿਆਲ ਰੱਖਣ ਦੀ ਲੋੜ ਹੈ ਕਿ ਜੇਕਰ ਪਾਣੀ ਕਿਤੇ ਨੀਵੇਂ ਥਾਂਾਂ ਦੇ ਉੱਤੇ ਨੀਵੇਂ ਖੇਤਾਂ ਦੇ ਵਿੱਚ ਕਿਵੇਂ ਪਾਣੀ ਖੜਾ ਹੋ ਜਾਂਦਾ ਵਾ ਤਾਂ ਉੱਥੇ ਕਿਸਾਨਾਂ ਨੂੰ ਵੀ ਅਪੀਲ ਹੈ ਕਿ ਉਹ ਉਹਨਾਂ ਨੂੰ ਜਿੰਨੀ ਜਲਦੀ ਹੋ ਸਕੇ ਉਹ ਬਾਹਰ ਕੱਢ ਦੇਣ ਆ ਮਤਲਬ ਇਹ ਜਿੰਨੀ ਕਿ ਜਿੰਨਾ ਕਿ ਔਲ ਲੱਗੀ ਦੀ ਹੀ ਉਹਨਾਂ ਦੇ ਵਾਸਤੇ ਪਾਣੀ ਚੱਲ ਜਾਊਗੀ ਜਿਹੜੀ ਉੱਚੀਆਂ ਬੈਲੀਆਂ ਨੇ ਪਰ ਜਿਹੜੇ ਨੀਵੇਂ ਲੱਗਿਆ ਥੋੜਾ ਜਿਹਾ ਖਿਆਲ ਰੱਖਣ ਦੀ ਲੋੜ ਆ ਸੋ ਬਾਕੀ ਫਸਲਾਂ ਵਾਸਤੇ ਜੇਕਰ ਸਰੋਂ ਵਾਸਤੇ ਦੇਖ ਲਈਏ ਛੋਲਿਆ ਮਸਰਾਵਾਂ ਵਾਸਤੇ ਦੇਖ ਲਈਏ ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਨਾਇਵਨ ਸਾਬਤ ਹੋਏਗੀ ਕਿਉਂਕਿ ਜੇ ਆਪਾਂ ਹੋਰ ਜਿਹੜੀ ਪਰਬਤ ਸਾੜ ਜਿਹੜੀ ਆ ਨਹੀਂ ਪਿੰਦੀ ਦੇ ਤੋ ਇਹਦੇ ਵਿੱਚ ਕਿਸਾਨ ਵੀਰਾਂ ਨੂੰ ਮੈਂ ਦੁਬਾਰਾ ਫਿਰ ਬੇਨਤੀ ਹੈ ਕਿ ਜਿੱਥੇ-ਜਿੱਥੇ ਵੀ ਕੋਈ ਨੀਵੇਂ ਥਾਮ ਨੇ ਉੱਥੇ ਜਿਹੜਾ ਵਾ ਉਹ ਆਪਣੇ ਜਿੱਕਰ ਪਾਣੀ ਖੜਾ ਹੋ ਜਾਂਦਾ ਉਹਨੂੰ ਬਾਹਰ ਕੱਢਣ ਇਸ ਦੇ ਨਾਲ ਨਾਲ ਮੈਂ ਦੁਤੀ ਬੇਨਤੀ ਕਰੂੰਗਾ ਕਿ ਕੁਝ ਕਿਸਾਨਾਂ ਨੇ ਦੇਖਿਆ ਗਿਆ ਕਿ ਇਸ ਵੇਲੇ ਜਿਹੜਾ ਵਾ ਉਹ ਸਪਰੇਅ ਕਰ ਰਿਹਾ ਹੈ ਕਣਕ ਦੀ ਸੱਕੜਕਦੀ ਫਸਲ ਦੇ ਉੱਤੇ ਜਾਂ ਹੋਰਾਂ ਫਸਲਾਂ ਦੇ ਉੱਤੇ ਉਹ ਕੀੜੇ ਮਾਰ ਕੀੜੇੰਤ ਮਾਰਦਵਾਹੀ ਇਹਦੀ ਕਰ ਰਿਹਾ ਕਿਸਾਨ ਵੀਰੋ ਇਹ ਬਹੁਤ ਜ਼ਿਆਦਾ ਨਜਾਇਜ਼ ਖਰਚੀ ਆਪਾਂ ਕਰ ਰਹੇ ਆ ਕਿਉਂਕਿ ਇਸ ਵੇਲੇ ਜੇ ਦੇਖੀਏ ਤੇ ਸਾਡੀ ਫਸਲ ਦੇ ਉੱਤੇ ਚਾਹੇ ਕਣਕ ਆ ਚਾਹੇ ਸਰੋਂ ਆ ਇਹ ਕੋਈ ਗਸਲਿਆ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਕੀੜਾ ਜਾਂ ਬਿਮਾਰੀ ਬਿਲਕੁਲ ਨਹੀਂ ਹੈਗੀ ਜਿੱਦ ਤੱਕ ਪੀਲੀ ਗੁੰਗੀ ਵੀ ਕਿਤੇ ਦਿਖਾਈ ਨਹੀਂ ਦਿੱਤੀ ਆ ਹੁਣ ਆਪਾਂ ਤੇ ਇਹਦੇ ਪਏ ਕਿ ਪਿਛਲੇ ਸਮੇਂ ਦੌਰਾਨ ਆੜੂ ਦੇ ਬੂਟੇ ਕਰਾਈ ਲੱਗੇ ਹੋਤੇ ਤੇ ਕਿੰਨਾ ਤੇਲਾ ਲੱਗ ਜਾਂਦਾ ਤੇਨਾ ਤੇਲਾ ਪਿਆ ਹੁੰਦਾ ਈ ਪਰ ਐਸ ਨੇ ਬਿਲਕੁਲ ਨਹੀਂ ਹੈਗਾ ਇਹਦਾ ਮਤਲਬ ਕਿ ਤੇਲਾ ਕਿਤੇ ਵੀ ਨਹੀਂ ਹੈਗਾ ਸੋ ਮੇਰੀ ਸਾਰੇ ਕਿਸਾਨ ਨੂੰ ਇਹ ਬੇਨਤੀ ਹੈ ਕਿ ਬਿਨਾਂ ਵਜ੍ਹਾ ਤੋਂ ਬਿੜਾ ਜ਼ਰੂਰ ਤੋਂ ਆਪਾਂ ਕਿਸੇ ਵੀ ਕੀਟਨਾਸ਼ਕ ਦਾ ਜਾਂ ਕਿਸੇ ਫੁੱਲੀ ਨਾਸ਼ਕ ਦਾ ਛੜਕਾ ਕਰਨ ਦੀ ਜ਼ਰੂਰਤ ਨਹੀਂ ਹੈ ਬਹੁਤ ਵਧੀਆ ਫਸਲ ਚੱਲਦੀ ਪਈ ਆ ਨਾਕਦੇ ਕੋ ਪੀਲੀ ਕੂਗੇ ਨਾ ਕੋ ਤੇਲਾਵਾ ਨਾ ਕੋ ਚੁੰਡੀ ਆ ਸੋ ਮੇਰੀ ਸਾਰੀ ਦੁਬਾਰਾ ਫਿਰ ਇਹੀ ਬੇਨਤੀ ਆ ਕਿ ਬਰਸਾਤ ਦਾ ਜਿਹੜਾ ਮੋੜ ਜਿਹੜਾ ਹੁਣ ਬਰਸਾਤ ਪਈ ਆ ਬਹੁਤ ਲਾਇਵ ਆਦਿਆ ਫਸਣਾ ਵਾਸਤੇ ਵੀ ਇਤੋਂ ਕਿ ਪਸ਼ੂਆਂ ਵਾਸਤੇ ਵੀ ਇਨਸਾਨ ਵਾਸਤੇ ਵੀ ਵਧੀਆ ਵਾ ਤੇ ਦੁਬਾਰਾ ਵੀਰੇ ਇਹੀ ਆ ਕਿ ਆਪਾਂ ਜਿਹੜੇ ਜਿਹੜੇ ਨੀਵੇਂ ਲਾ ਕੇ ਉੱਥੇ ਪਾਣੀ ਜਿਹੜਾ ਵਾ ਉਹ ਬਾਰ ਕਰ ਲਈਏ ਜਿਹੜੇ ਜਿੱਥੇ ਕੋਈ ਆ ਪ੍ਰੋਬਲਮ ਹੈਗੀ ਆ ਉਹ ਦੇਖ ਲਈਏ ਜਾਂ ਜਿੱਥੇ ਕੋਈ ਐਸ ਨੇ ਜਿਹੜਾ ਉਹ ਕੋਈ ਜੇਬ ਕੋੜੀਆਂ ਕਿ ਕੋਈ ਵੀ ਜਿਹੜਾ ਉਹ ਹਮਲਾ ਨਹੀਂ ਹੈਗਾ ਕਿਸੇ ਤਰ੍ਹਾਂ ਦੀ ਵੀ ਕੋਈ ਆਪਾਂ ਸ਼ਰਕਾਰ ਕਰਨ ਦੀ ਜਰੂਰਤ ਨਹੀਂ ਹੈ ਜੇਕਰ ਜਰੂਰਤ ਪੈਂਦੀ ਹੈ ਤਾਂ ਆਪਣੇ ਜਿਹੜੇ ਸਬੰਧਤ ਖੇਤੀਬਾੜੀ ਅਫਸਰ ਨੇ ਖੇਤੀਬਾੜੀ ਅਫਸਰ ਨੇ ਉਹਨਾਂ ਨਾਲ ਜੁੜ ਜੁੜ ਸੰਪਰਕ ਕਰ ਲਿਆ ਜਾਵੇ ਤਾਂ ਜੋ ਉਹ ਉਹਦੇ ਮੁਤਾਬਕ ਜਿਹੜਾ ਵਾ ਆਪਾਂ ਕਿਸੇ ਵੀ ਸਮੱਸਿਆ ਦਾ ਜਿਹੜਾ ਹੱਲ ਕਰ ਸਕੀਏ